ਇਹ 27 ਤਰੀਕ ਨੂੰ ਆ ਜਾਣਾ ਜੀ, ਬਾਈ ਗਿੱਪੀ ਗਰੇਵਾਲ ਹੋਣਾਂ ਦੀ ਕੰਪਨੀ ਤੋਂ, ਹੰਬਲ ਮਿਊਜ਼ਿਕ ਤੋਂ। ਇੱਕ ਮੁੰਡਾ ਜਿਹੜਾ ਮੇਰੇ ਨਾਲ ਗਾ ਰਿਹਾ, ਉਹ ਜਮਾਂ ਹੀ ਸਿੱਧੂ ਮੂਸੇਵਾਲਾ। ਦੇਖਣ ਤੋਂ ਵੀ, ਆਵਾਜ਼ ਤੋਂ ਵੀ ਤੁਹਾਨੂੰ ਲੱਗੂਗਾ ਵੀ ਸਿੱਧੂ ਦੁਬਾਰੇ ਆ ਗਿਆ, ਤੁਹਾਨੂੰ ਫੀਲ ਹੋਊ। ਉਹ ਗੱਲ ਹੈਗੀ ਏਦਾਂ, ਓ ਮਾਤੜ ਬੰਦੇ ਦਾ ਕਿਤੇ ਸੂਤ ਲੱਗ ਜੇ, ਪਿੰਡ 'ਚ ਕਿਸੇ ਗਰੀਬ ਗੁਰਬੇ ਦਾ ਜਦੋਂ ਸੂਤ ਲੱਗ ਜੇ ਨਾ, ਜਿਹੜੇ 10-12 ਕਿੱਲੇ ਵਾਲੇ ਹੁੰਦੇ ਆ, 20 ਕੁ ਕਿੱਲੇ ਵਾਲੇ ਹੁੰਦੇ ਆ, ਬਾਹਲਾ ਤਕੜਾ ਵੀ ਨਹੀਂ ਮੱਚਦਾ ਹੁੰਦਾ। ਜਿਹੜੇ ਮਾੜੇ ਜਿਹੇ ਤਕੜੇ ਹੁੰਦੇ ਆ, ਉਹ ਬਾਹਲਾ ਮੱਚਦੇ ਹੁੰਦੇ ਆ। ਉਹ ਗੱਲ ਹੈ, ਆਓ ਮਾਤੜ ਬੰਦੇ ਦਾ ਕਿਤੇ ਸੂਤ ਲੱਗ ਜੇ, ਲੋਕ ਭਲਾ ਕਿੱਥੋਂ ਇਹ ਜਰਨ ਦੇਖ ਕੇ। ਆਓ ਦੁਨੀਆ ਜਿਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਦੇਖ ਕੇ। ਆਓ ਦੁਨੀਆ ਜਿਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਦੇਖ ਕੇ। ਕਿਵੇਂ ਜੇ ਅਸੀਂ ਲੈਣਾ ਸੁਣਾ ਮਾੜੀ ਜਿਹੀ। ਅਜੇ ਗਾਣਾ ਆਉਣਾ ਸਾਡਾ, ਯਾਦ ਫੇਰ ਕਰਾਂਗੇ। ਔਰ ਰੁਤਬੇ ਫੌਜੀ ਰੈਂਕਾਂ ਵਰਗੇ, ਜੁੱਸੇ ਰਸ਼ੀਅਨ ਟੈਂਕਾਂ ਵਰਗੇ, ਖਾਲੀ ਹੋਣ ਵਾਲੇ ਨੀ ਮਿੱਠੀਏ, ਨੀ ਯਾਰ ਵਿਦੇਸ਼ੀ ਬੈਂਕਾਂ ਵਰਗੇ। ਆਓ ਸਮਿਆਂ ਨੂੰ ਕਾਠੀ ਪਾ ਚੁਕਾਏ ਹੋਇਆ ਪੌੜ ਨੀ, ਆਉਂਦਾ ਨਹੀਂ ਉਹ ਖਿੱਚ ਕੇ ਲਿਆਉਣਾ ਪੈਂਦਾ ਦੌਰ ਨੀ। ਨਹੀਂ ਨਹੀਂ, ਜਦੋਂ ਸਿੰਘ ਫਸਦੇ ਦਿਖਾਉਂਦਾ ਰੰਗ ਜੱਟੀਏ, ਸਾਂਭ ਸਾਂਭ ਰੱਖਿਆ ਬਾਹਾਂ ਦਾ ਅੰਨ੍ਹਾ ਜ਼ੋਰ ਨੀ। ਆ ਮਾਤੜ ਬੰਦੇ ਦਾ ਕਿਤੇ ਸੂਤ ਲੱਗ ਜੇ, ਲੋਕ ਭਲਾ ਕਿੱਥੋਂ ਇਹ ਜਰਨ ਦੇਖ ਕੇ। ਆ ਦੁਨੀਆ ਜਿਉਂਦੀ ਦੇਖ ਦੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਦੇਖ ਕੇ।